ਆ ਜਾ, ਆ ਜਾ, ਆ ਜਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਭਾਜੀ ਹੋਣਾਂ ਦੇ ਦੂਜੀ ਸਾਈਡ ਤੇ ਖਲੋ। ਬਹਿ ਜਾਈਏ ਭਾਜੀ?
ਬੈਠੋ, ਬੈਠੋ, ਇੱਥੇ ਬੈਠੋ।
38 ਨੰਬਰ ਇਹੀ ਆ ਨਾ?
ਇਹ ਜੇ 38 ਨੰਬਰ ਲਿਖਿਆ ਤੇ ਇਹੋ ਹੀ ਹੋਊਗਾ।
ਭਾਜੀ, ਤੁਹਾਡੀ ਮਾਰਕੀਟ ਪਲੇਸ ਤੇ ਵੇਖੀ ਹੋਈ ਸੀ ਇਹ ਐਡ।
ਅੱਛਾ, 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 ਰੂਮ ਬਾਰੇ?
ਹਾਂ, ਰੂਮ ਰੈਂਟ ਤੇ ਦੇਣਾ ਨਾ ਤੁਸੀਂ?
ਪਰ ਉਹ ਇੱਕੋ ਜਣੇ ਵਾਸਤੇ ਆ ਭਾਜੀ।
ਹਾਂਜੀ, ਹਾਂਜੀ, ਮੈਂ ਤੇ ਬਸ ਛੱਡਣ ਹੀ ਆਇਆ, ਇਹ ਮੇਰਾ ਭਰਾ ਹੀ ਆ ਇੱਕ ਹਿਸਾਬ ਦਾ। ਮੂੰਹ ਬੋਲਿਆ ਭਰਾ ਹੁੰਦਾ ਜਿਹੜਾ।
ਲੱਗਦਾ ਤਾਂ ਹੈ ਨਹੀਂ ਭਾਜੀ ਤੁਹਾਡਾ ਭਰਾ ਹੋਊਗਾ।
ਨਹੀਂ, ਮੂੰਹ ਬੋਲਿਆ ਭਰਾ ਆ।
ਉਹ ਕਿੱਦਾਂ ਮੂੰਹ ਬੋਲਿਆ, ਕਿਸ ਤਰ੍ਹਾਂ ਭਰਾ ਹੁੰਦਾ ਵਾ?
ਬਸ ਮੂੰਹ ਨਾਲ ਬੋਲਤਾ ਤੇ ਉਹ ਭਰਾ ਆ ਇਹ।
ਅੱਛਾ, ਅੱਛਾ, ਉਹਨੂੰ ਕਹਿੰਦੇ ਮੂੰਹ ਬੋਲਿਆ ਭਰਾ।
ਮੂੰਹ ਬੋਲਿਆ ਭਰਾ।
ਥੋੜਾ ਭਰਾ ਗੈਪ ਰੱਖ, ਜੁੜੀ ਜਾਂਦਾ ਨਾਲ ਭਾਜੀ ਇਹਦੇ।
ਇਹ ਭਾਜੀ ਮਲਾਪੜਾ ਬੜਾ ਨਾ, ਕੀ ਹੋ ਸਕਦਾ ਰਵੇ ਤੁਹਾਡੇ ਕੋਲ ਕਿਰਾਏ ਤੇ ਪਰ ਸੋਵੇ ਤੁਹਾਡੇ ਨਾਲ। ਮਲਾਪੜਾ ਬੜਾ। ਦੱਸ ਵੀਰ ਨੂੰ ਆਪਣੇ ਬਾਰੇ, ਕਿਹੜਾ ਕਾਲਜ ਆਪਣਾ?
ਭਾਜੀ, ਮੇਰਾ ਕਾਲਜ ਹੈਗਾ ਜੇ ਸ਼ੈਰੀਡਨ ਤੇ ਮੈਂ ਹੁਣੇ ਹੁਣੇ ਆਇਆ ਇੰਡੀਆ ਤੋਂ।
ਅੱਛਾ।
ਹਾਂਜੀ।
ਕਿੰਨਾ ਪੜ੍ਹਿਆ ਵਾ?
ਮੈਂ ਭਾਜੀ ਕੀਤੀ ਆ, ਪਲੱਸ 2 ਕੀਤੀ ਭਾਜੀ ਮੈਂ ਇੰਡੀਆ।
ਤੁਸੀਂ ਨੌਕਰੀ ਤੇ ਲਵਾਉਣਾ? ਭਾਜੀ, ਦਰਅਸਲ ਇਦਾਂ ਆ ਕਿ ਕਿਰਾਇਆ ਆਪਣੀ ਹੋਈ ਸੀ 430 ਕਿਰਾਇਆ।
ਨਹੀਂ ਵੀਰੇ, 430 ਨਹੀਂ, 530 ਦੇ ਵਿੱਚ ਇਹੀ ਗੱਲ।
ਚਲੋ 530।
ਹੁਣ ਮੈਨੂੰ ਇਹ ਸ਼ਕਲ ਵੇਖ ਕੇ 550 ਕਰਨਾ ਪੈਣਾ ਵੀਰ।
550 ਲੈ ਲਓ ਤੁਸੀਂ।
ਹਾਂ।
550 ਕਿਰਾਇਆ ਤੇ ਬਾਕੀ ਜਿਹੜੇ ਐਕਸਟਰਾ ਖਰਚੇ ਉਹ ਤੁਸੀਂ ਪਾਉਣੇ ਆ ਉੱਤੇ?
ਨਹੀਂ, ਖਰਚੇ ਖੁਰਚੇ ਖਾਣ ਪੀਣ ਦੇ ਤੇ ਪਾਵਾਂਗੇ।
ਰੋਟੀ ਵਿੱਚੇ ਦਿਆ ਕਰੋਗੇ?
ਰੋਟੀ ਫਿਰ 200 ਡਾਲਰ ਹੋਰ ਜੋੜ ਦਿੰਦੇ ਆ।
ਓ ਭਰਾਵਾ, ਇੰਨੇ ਪੈਸੇ ਮੈਂ ਕਿੱਥੋਂ ਲਿਆਉਣੇ ਆ? ਤੇ ਪੈਸੇ ਜੋੜੀ ਜਾਂਦਾ।
ਮੇਰੀ ਹੋ ਗਈ ਤੇਰੇ ਬਜ਼ੁਰਗਾਂ ਨਾਲ ਗੱਲ, ਉਹ ਸਾਰਾ ਮੈਂ ਭਾਜੀ ਹੋਣਾਂ ਨਾਲ ਡਨ ਕਰ ਦੇਣਾ, ਠੀਕ ਹੈ ਭਾਜੀ?
ਇਹਦੇ ਬਜ਼ੁਰਗਾਂ ਨਾਲ ਹੋਈ ਗੱਲ ਤੇ ਫਿਰ ਇਹਨੂੰ ਕਾਹਤੋਂ ਲੈ ਕੇ ਆਏ ਆਪਾਂ?
ਦਰਅਸਲ ਇਹਨਾਂ ਦੇ ਬਜ਼ੁਰਗਾਂ ਨਾਲ ਸਾਡੇ ਬਜ਼ੁਰਗਾਂ ਦਾ ਪਿਆਰ ਹੀ ਬੜਾ ਆ।
ਤੇ ਪਿਆਰ ਪਰ ਰਹਿਣਾ ਬਜ਼ੁਰਗਾਂ ਨੇ ਕਿ ਇਹਨੇ ਰਹਿਣਾ, ਮੈਨੂੰ ਦੱਸੋ ਭਾਈ।
ਨਹੀਂ, ਇਹਨਾਂ ਦੇ ਜਿਹੜੇ ਮੇਰੇ ਦਾਦਾ ਜੀ ਤੇ ਇਹਨਾਂ ਦੇ ਦਾਦਾ ਜੀ ਨਾ, ਜਦੋਂ 1947 ਦੀ ਵੰਡ ਨਹੀਂ ਸੀ ਹੋਈ, ਹਾਂ, ਸਭ ਤੋਂ ਪਹਿਲੇ ਅੱਗੇ ਲਾ ਕੇ ਭੱਜੇ ਸੀ।
ਭੱਜੇ ਸੀ?
ਭੱਜੇ ਸੀ।
ਤੇ ਫਿਰ ਉਹਨਾਂ ਵਿੱਚ ਕੀ ਬਹਾਦਰੀ
ਯਾਰ, ਘਰ ਬਚਾਉਣਾ ਨਾ, ਫਿਰ ਭੱਜਣਾ ਹੀ ਪੈਣਾ ਸੀ। ਅਸੀਂ ਪਿੱਛੋਂ ਲਾਹੌਰ ਤੋਂ ਆ।
ਲਾਹੌਰ ਤੋਂ ਤੇ ਫਿਰ ਜੇ ਇਹਨਾਂ ਦੇ ਬਜ਼ੁਰਗ ਭੱਜੇ ਸੀ ਤੇ ਫਿਰ ਇਹ ਵੀ ਭੱਜ ਜਾਣਾ, ਫਿਰ ਇਹਨੇ ਕਿਰਾਇਆ ਨਾ ਦਿੱਤਾ ਫਿਰ।
ਨਹੀਂ, ਇਹਨਾਂ ਦੇ ਬਜ਼ੁਰਗ ਤੇ ਫਿਰ ਮੁੜ ਕੇ ਫੌਜ 'ਚ ਭਰਤੀ ਹੋ ਗਏ ਨਾ, ਭੱਜੇ ਹੀ ਬੜਾ ਉਹ।
ਭਾਜੀ, ਮੈਂ ਵੀ ਭੱਜ ਕੇ ਹੀ ਆਇਆ।
ਇਹ ਵੀ ਕੈਨੇਡਾ ਭੱਜ ਕੇ ਆਇਆ।
ਪਰ ਮੈਂ ਤੇ ਉਹੀ ਕਹਿਣਾ ਵੀ ਭੱਜਣ ਭੱਜਣ ਦੇ ਵਿੱਚ ਕਿਤੇ ਮੇਰਾ ਰੈਂਟ ਲੈ ਕੇ ਨਾ ਭੱਜੇ ਯਾਰ।
ਭਾਜੀ, ਰੈਂਟ ਲੈ ਕੇ ਨਹੀਂ ਭੱਜੂਗਾ, ਆਪਾਂ ਫਸਟ ਲਾਸਟ ਦੋਵੇਂ ਦਵਾਂਗੇ।
ਫਸਟ ਲਾਸਟ ਵੀ ਦੇਣਾ ਤੇ ਲਿਖਤੀ ਕਾਰਵਾਈ ਵੀ ਕਰਨੀ ਮੈਂ।
ਹਾਂ, ਉਹ ਗੱਲ ਏਦਾਂ ਸੀ, ਅਸੀਂ 500, 550 ਦਵਾਂਗੇ ਤੁਹਾਨੂੰ ਕਿਰਾਇਆ।
ਹਾਂ।
200 ਤੁਹਾਨੂੰ ਦਵਾਂਗੇ ਆਪਣਾ ਰੋਟੀ ਪਾਣੀ ਦਾ।
ਆਹੋ, ਆਹੋ।
ਹੋ ਗਿਆ 700।
ਨਹੀਂ, ਨਹੀਂ, 700 ਕਿਸ ਤਰ੍ਹਾਂ ਹੋ ਗਿਆ?
200 ਤੁਸੀਂ ਉਹ ਕਿਹਾ, 500 ਹੋ ਗਿਆ।
750 ਹੋ ਗਿਆ ਵੀਰ।
750, 50 ਹੋਰ ਵੱਧ ਲਓ, 800 ਠੀਕ ਹੈ?
800 ਠੀਕ ਆ, ਹਾਂ।
ਠੀਕ ਹੈ, 800 ਚ ਆਪਣੀ ਡਨ ਹੋ ਗਈ ਜੇ, ਮੁੰਡਾ 800 ਚ ਤੁਹਾਡੇ ਕੋਲ ਰਿਹਾ ਕਰੂਗਾ। ਮੈਂ ਤੇਰੇ ਬਜ਼ੁਰਗਾਂ ਨੇ ਜੋ ਮੈਂ ਸਾਰੀ ਨਾ ਗੱਲ ਦੱਸ ਦਿੰਨਾ ਆ, ਇਹ ਭਾਜੀ ਦਰਦ ਸਮਝਣਗੇ, ਟੈਨਸ਼ਨ ਨਹੀਂ ਲੈਣੀ। ਭਾਜੀ, ਘਰ 'ਚ ਤੁਸੀਂ ਇਕੱਲੇ ਰਹਿੰਦੇ?
ਨਹੀਂ ਵੀਰ, ਮੇਰੀ ਫੈਮਿਲੀ ਵੀ ਰਹਿੰਦੀ ਆ।
ਠੀਕ ਹੈ, ਠੀਕ ਹੈ। ਭਾਜੀ, ਇਹਨੂੰ ਤੁਸੀਂ ਆਪਣੇ ਨਾਲ ਰੱਖਣਾ ਬੱਚਿਆਂ ਵਾਂਗੂ।
ਨਹੀਂ ਵੀਰ, ਨਾਲ ਨਹੀਂ ਰੱਖਣਾ, ਇਹਨੂੰ ਦੂਜਾ ਕਮਰਾ ਦੇਵਾਂਗੇ।
800 ਆ, 200 ਹੋਰ ਵਧਾ ਲਓ, 1000 ਲੈ ਲਓ, ਪਰ ਨਾਲ ਰੱਖਣਾ ਪੈਣਾ ਤੁਹਾਨੂੰ।
ਮਨਜ਼ੂਰ ਹੈ ਤੁਹਾਨੂੰ?
ਹਾਂਜੀ ਭਾਜੀ, ਮੈਨੂੰ ਮਨਜ਼ੂਰ ਆ।
ਹੈਗੇ ਪੈਸੇ?
ਹਾਂਜੀ, ਹਾਂਜੀ।
ਇਹਨੂੰ ਆਪਣੇ ਬੱਚਿਆਂ 'ਚ ਲੰਮੇ ਪਾ ਕੇ ਨਾਲ ਰੱਖਣਾ, ਆਪਣੇ ਨਾਲ ਰੱਖਣਾ ਆ। ਤੇ ਜਦੋਂ ਇਹਨਾਂ ਦੇ ਬਜ਼ੁਰਗ ਭੱਜ ਕੇ ਆਏ ਨਾ ਉਧਰੋਂ ਪਾਕਿਸਤਾਨ ਵਾਲੀ ਸਾਈਡ ਤੋਂ, ਉਹ ਹੋ ਗਏ ਭੱਜਦੇ ਭੱਜਦੇ ਫੌਜ 'ਚ ਭਰਤੀ।
ਅੱਛਾ, ਇੰਨੀ ਦੌੜ ਲਾਈ ਤੇ ਫੌਜ 'ਚ ਭਰਤੀ ਹੋ ਗਏ।
ਫੌਜ 'ਚ ਭਰਤੀ ਹੋ ਗਏ। ਤੇ ਜਦੋਂ ਬਜ਼ੁਰਗ ਇਹਨਾਂ ਦੇ ਘਰ ਬਹਿ ਗਏ, ਅੱਛਾ, ਨੌਕਰੀ ਨਾਕਰੀ ਛੱਡ ਕੇ, ਅੱਛਾ, ਬਾਥਰੂਮ 'ਚ ਗਏ, ਪੈਰ ਤਿਲਕ ਗਿਆ।
ਓਹੋ।
ਸਿੱਧਾ ਮੱਥਾ ਵੱਜਾ ਟੂਟੀ ਨੂੰ। ਟੂਟੀ ਚੱਲ ਗਈ, ਸ਼ਾਵਰ ਉੱਤੋਂ ਚੱਲ ਗਿਆ, ਉੱਤੇ ਪੈ ਗਿਆ ਠੰਡਾ ਪਾਣੀ ਪਾਪਾ ਜੀ ਦੇ, ਇਹਨਾਂ ਦੇ ਬਜ਼ੁਰਗਾਂ ਦੇ।
ਠੰਡ ਸੀ ਉਦੋਂ?
ਠੰਡ ਹੀ, ਠੰਡ ਲੱਗ ਗਈ।
ਹੋ ਗਏ ਗਿੱਲੇ।
ਹਾਂ, ਪਾਪਾ ਜੀ ਗਿੱਲੇ ਹੋ ਗਏ। ਬੀਬੀ ਕੋਲ ਵੇਖ ਕੇ ਜਰਿਆ ਨਹੀਂ ਗਿਆ। ਬੀਬੀ ਨੇ ਟੱਬ ਭਰ ਕੇ ਪਾਣੀ ਦਾ ਆਪਣੇ ਉੱਤੇ ਪਾ ਲਿਆ, ਕਿਉਂਕਿ ਹੁਣ ਪਿਆਰ ਹੀ ਇਹਨਾਂ ਦਾ ਹੈ, ਲਵ ਮੈਰਿਜ ਨਾ ਇਹਦੇ ਦਾਦੇ ਦਾਦੀ ਦੀ।
ਫਿਰ ਬੀਬੀ ਬਿਮਾਰ ਹੋ ਗਈ ਹੋਣੀ ਆ।
ਮੈਂ ਕਹਿੰਦਾ ਪਾਪਾ ਠੀਕ ਹੋ ਗਿਆ, ਬੀਬੀ ਜ਼ਿਆਦਾ ਬਿਮਾਰ ਹੋ ਗਈ। ਫਿਰ ਪਾਪਾ ਲੈ ਗਏ ਬੀਬੀ ਨੂੰ ਕਿਸੇ ਪਾਸੇ, ਇੱਧਰ ਤੁਰਿਆ ਫਿਰਦੇ, ਕਦੀ ਇਹ ਇੱਧਰਲੇ ਪਾਸੇ ਤੁਰਿਆ ਫਿਰਦਾ ਸੀ।
ਬੜੀ ਮਾੜੀ ਹੈ ਤੁਹਾਡੇ ਬਜ਼ੁਰਗਾਂ ਨਾਲ, ਹੈਂ?
ਦੋਵਾਂ ਨੂੰ ਲੱਗ ਗਈ ਬਿਮਾਰੀ, ਛਿਣਕ ਪੈਂਦੀ ਸੀ, ਲਾਲਾਂ ਛੱਡਦੇ ਸੀ, ਵੱਟੇ ਮਾਰਨ ਲੱਗ ਪੈਂਦੇ ਸੀ ਲੋਕਾਂ ਨੂੰ, ਤੇ ਤਿੰਨ ਚਾਰ ਬਿਮਾਰੀਆਂ ਸੀ ਤੇ 10-15 ਦਵਾਈਆਂ ਗੋਲੀਆਂ ਹੀ ਖਾਂਦੇ ਸੀ ਦਵਾਈਆਂ ਵਾਲੀਆਂ।
ਤੇ ਫਿਰ ਦਵਾਈ ਭਾਜੀ, ਜੇ ਇਹਨਾਂ ਦੇ ਬਜ਼ੁਰਗ ਬਿਮਾਰ ਰਹਿੰਦੇ ਆ ਤੇ ਵਿਚਾਰਾ ਫਿਰ ਗਰੀਬ ਹੋਊਗਾ। ਆਪਾਂ ਭਾਜੀ ਰੈਂਟ ਘਟਾ ਦਿੰਦੇ ਆ।
ਨਹੀਂ ਨਹੀਂ, ਰੈਂਟ ਤੁਸੀਂ ਓਨਾ ਹੀ ਰੱਖੋ, 1000 ਰੈਂਟ ਦੀ ਗੱਲ ਹੋ ਗਈ ਆ। ਤੇ ਜਿਹੜੀ ਇਹਨਾਂ ਦੇ ਦਾਦਾ ਜੀ ਨੂੰ, ਦਾਦਾ ਫਿਰ ਉਹ ਸਾਰੀ ਗੱਲ।
ਜੇ ਉਹ ਰੈਂਟ ਘਟਾਉਣ ਨੂੰ ਕਹਿੰਦਾ ਤਾਂ ਘਟਾ ਲਾ, ਤੂੰ ਜ਼ਿਆਦਾ ਦੇ ਕੇ ਕੀ ਕਰਨਾ?
ਇੱਕ ਮਿੰਟ, ਮੈਨੂੰ ਇਹ ਆ ਨਾ ਵੀ ਭਾਜੀ ਹੋਣਾਂ ਨੂੰ ਪੱਲੋਂ ਨਾ ਪਾਉਣੇ ਪੈਣ, ਕਿਉਂਕਿ ਭਾਜੀ ਹੋਣਾਂ ਨਾਲ ਅੱਜ ਦਿਲ ਖੋਲ੍ਹ ਕੇ ਗੱਲਾਂ ਕਰਨੀਆਂ। ਭਾਜੀ, ਜਦੋਂ ਇਹਨਾਂ
ਭਾਜੀ, ਇੱਕ ਮਿੰਟ, ਆਪਣਾ ਬੂਟ ਸਾਈਡ ਤੇ ਕਰ ਸਕਦੇ ਆ? ਮੇਰੀ ਪੈਂਟ ਲਪੇਟ ਕੇ ਰੱਖਤੀ ਤੁਸੀਂ।
ਇੱਧਰ ਲੈ ਜਾਣਾ ਭਾਜੀ, ਗਵਾਂਢੀਆਂ ਤੁਹਾਡੇ ਵੱਲ।
ਇਹਨੂੰ ਸਾਫ਼ ਵੀ ਕਰੋ ਨਾ ਫਿਰ।
ਆ ਲਓ।
ਇੱਥੇ, ਇੱਥੇ ਉੱਤੋਂ।
ਆ ਲਓ ਭਾਜੀ, ਇੱਧਰੋਂ ਵੀ ਕਰਦੇ ਸਾਫ਼, ਕੋਈ ਨਹੀਂ, ਬਰਾਬਰ ਦਾ ਹੋ ਜਾਊਗਾ।
ਨਹੀਂ, ਨਹੀਂ, ਨਹੀਂ।
ਭਾਜੀ, ਇਹ ਮੁੰਡਾ ਸ਼ਰੀਫ ਬੜਾ ਜੀ, ਇਹਦੀ ਗਰੰਟੀ ਮੈਂ ਚੁੱਕੂੰਗਾ। 1000 ਚ ਤੁਹਾਡੇ ਨਾਲ ਗੱਲ ਡਨ ਹੋ ਗਈ ਜੇ।
ਵੇਖਣ ਨੂੰ ਤਾਂ ਲੱਗਦਾ ਇਹਨੇ ਦੋ ਤਿੰਨ ਕਤਲ ਕੀਤੇ ਹੁੰਦੇ ਆ।
ਕੁੱਤੇ ਕੱਤੇ ਭਾਵੇਂ ਮਾਰੇ ਹੋਣ, ਬੰਦਾ ਨਹੀਂ ਮਾਰ ਸਕਦਾ ਵਿਚਾਰਾ।
ਅੱਛਾ ਜੀ, ਕੀੜੀਆਂ ਕੂੜੀਆਂ ਮਾਰੀਆਂ ਹੋਣੀਆਂ।
ਮਾਰੀਆਂ ਬਈ?
ਭਾਜੀ, ਇੰਨਾ ਕੁ ਤੇ ਚੱਲਦਾ ਹੀ।
ਹਾਂ, ਇਹਨੇ ਭਾਜੀ, 1000 ਤੁਹਾਨੂੰ ਦਵਾਂਗੇ ਕਿਰਾਇਆ।
ਨਹੀਂ ਨਹੀਂ ਵੀਰ, ਵੀਰ, ਫਸਟ ਐਂਡ ਲਾਸਟ, 1000 ਤੇ 1000, 2000 ਹੋ ਗਿਆ ਵੀਰ।
2000 ਤੁਹਾਨੂੰ ਦਵਾਂਗੇ ਕਿਰਾਇਆ।
ਸਿਕਿਉਰਿਟੀ ਮੈਂ ਲੈਣੀ 200 ਡਾਲਰ।
ਹੋਰ ਸੋਚ ਲਓ ਜੇ ਕੁਛ ਰਹਿੰਦਾ।
ਨਹੀਂ ਭਾਜੀ, ਮੈਂ 2200 ਡਾਲਰ ਲੈਣਾ ਤੁਹਾਡੇ ਕੋਲ।
ਭਾਜੀ, ਹੁਣ ਤੇ ਕਹਿੰਦੇ ਸੀ ਡਿਸਕਾਊਂਟ ਦੇਣਾ, ਹੁਣ ਤੇ ਗੱਲ
ਭਾਜੀ, ਡਿਸਕਾਊਂਟ ਤੁਹਾਡੇ ਬਜ਼ੁਰਗਾਂ ਕਰਕੇ ਦੇਣਾ ਸੀ, ਇਹ ਵੀਰ ਨੇ ਮਨਾ ਕਰਤਾ। ਹੁਣ ਇੱਕ ਵਾਰੀ ਮੈਂ ਪੁੱਛ ਦਿੰਦਾ, ਦੂਜੀ ਵਾਰ ਮੈਂ ਡਿਸਕਾਊਂਟ ਨਹੀਂ ਦੇਣਾ।
2200 ਹੋ ਗਈ ਡਨ ਗੱਲ। 2200 ਤੁਹਾਨੂੰ ਦਵਾਂਗੇ ਫਸਟ ਤੇ 2200 ਦਵਾਂਗੇ ਤੁਹਾਨੂੰ ਲਾਸਟ। ਖੁਸ਼?
ਭਾਜੀ, ਇਹ ਕੀ ਹੋ ਗਿਆ?
ਭਾਜੀ, ਫਸਟ ਲਾਸਟ ਮਿਲਾ ਕੇ 2200, ਤੂੰ ਲੁਟਾਈ ਆ ਮਾਮਾ ਮੈਨੂੰ।
ਭਾਜੀ, ਆਹ ਗੱਲ ਆ, ਤੁਸੀਂ ਹੁਣ ਉਹਨਾਂ ਦੇ ਹੱਕ ਦੀ ਗੱਲ ਕਰੋ, ਮੈਂ ਤੁਹਾਨੂੰ ਕਹਿੰਦਾ ਵੀ ਮੈਂ ਹੈਗਾ ਹਿਸਾਬੀ ਕਿਤਾਬੀ ਭਾਜੀ ਪੂਰਾ।
2200 ਦਵਾਂਗੇ ਫਸਟ।
ਮੈਂ ਨਾ ਘਾਟਾ ਜਰਦਾ ਤੇ ਨਾ ਜਰਨ ਦਿੰਦਾ। ਮੈਂ ਇਹਨਾਂ ਵੀਰ ਨਾਲ ਧੋਖਾ ਨਹੀਂ ਕਰਨਾ ਚਾਹੁੰਦਾ, ਇਸ ਕਰਕੇ ਮੈਨੂੰ ਫਸਟ ਐਂਡ ਲਾਸਟ ਤੇ ਸਿਕਿਉਰਿਟੀ 2200 ਡਾਲਰ ਦੇ ਦਿਓ।
2200 ਡਾਲਰ ਤੁਹਾਨੂੰ ਫਸਟ ਲਾਸਟ ਦੇ ਦਾਂਗੇ। ਮੁੰਡੇ ਨੂੰ ਤੁਸੀਂ ਆਪਣੇ ਨਾਲ ਸਵਾਉਣਾ ਜੇ, ਠੀਕ ਹੈ। ਹੁਣ ਰਹੀ ਗੱਲ ਪਾਪਾ ਜੀ ਹੋਣਾਂ ਦੀ ਤੇ ਬੀਬੀ ਜੀ ਹੋਣਾਂ ਦੀ, ਜਦੋਂ ਬੀਬੀ ਜੀ ਕੋਲ ਨਹੀਂ ਵੇਖਿਆ ਗਿਆ, ਪਾਪਾ ਜੀ ਠੰਡੇ ਪਾਣੀ 'ਚ ਨੇ।
ਉਹਨਾਂ ਨੇ ਆਪਣੇ ਟੱਬ ਵੀ ਪਾਣੀ ਦਾ ਪਾ ਲਿਆ।
ਪਾ ਲਿਆ। ਉਹਨਾਂ ਨੂੰ ਲੱਗ ਗਈਆਂ ਦੋਵਾਂ ਨੂੰ ਅੱਠ ਬਿਮਾਰੀਆਂ, ਨਮੂਨੀਆ, ਬੁਖਾਰ ਚੜ੍ਹਦਾ, ਟਾਈਫਾਇਡ ਤੇ ਛਿਣਕ।
ਆਹੋ, ਅੱਠ ਬਿਮਾਰੀਆਂ।
ਅੱਠ ਬਿਮਾਰੀਆਂ ਉਹਨਾਂ ਨੂੰ ਲੱਗ ਗਈਆਂ। ਅੱਠ ਬੀਬੀ ਨੂੰ ਲੱਗੀਆਂ, ਅੱਠ ਪਾਪੇ ਨੂੰ ਲੱਗੀਆਂ ਇਹਨਾਂ ਦੇ।
16 ਹੀ ਆ।
16 ਬਿਮਾਰੀਆਂ। ਉਹ ਰਾਤ ਨੂੰ ਤੁਰਦੇ ਫਿਰਦੇ ਵੀ ਸੀ। ਇੱਕ ਵਾਰੀ ਤਾਂ ਉਹਨਾਂ ਨੇ ਗਵਾਂਢੀਆਂ ਦੇ ਬੁੱਢੇ ਦੇ ਉੱਤੇ ਸਿਰ 'ਚ ਇੱਟ ਮਾਰਤੀ ਪਾਪਾ ਜੀ ਨੇ।
ਫਿਰ ਤੇ ਭਾਜੀ ਪਰਚਾ ਹੋ ਜਾਣਾ ਉਹਦੇ ਉੱਤੇ।
ਪਰਚਾ? ਮੈਂ ਕਹਿੰਦਾ ਬੜਾ ਕੁਛ ਹੋਇਆ ਪਾਪਾ ਜੀ ਦੇ। ਬੀਬੀ ਐ ਬਚਾਉਂਦੀ ਰਹੀ ਜਿਹੜੀ ਉਹਨੂੰ। ਤੇ ਉਹ ਫਿਰ ਬਸ ਜਦੋਂ اوہناں نوں ایہہ ساریاں چیزاں ہوئیاں نا، تے فیر اوہناں دا تے اسیں مطلب کہ علاج ہن شروع کیتا آ، کراؤن ڈئے آں۔ دوائی بڑی مہنگی چلدی آ۔
فیر بھا جی پیسے پوسے تے اوتھے واہوا لگدے ہونے آ۔
بالکل، بالکل جی۔ تے بس خاندانی بیماریاں جیہنوں کہندے اگے تریاں رہندیاں، ہے نا۔
پر بھا جی گل ایہہ آ وی جے تے تہاڈی گارنٹی آ تے فیر میں ایہنوں رکھ لینا وا، تے جے کل نوں آن کے ایہہ وی کتے نھیرے وچ اٹھ کے تردا پھردا نظر آیا تے فیر میں کی کروں گا؟
میں کہن تاں ڈیا خاندانی بیماری اے، کوئی پتا نہیں ایہنوں وی ہووے۔ کل پرسوں میں 2 دن رکھیا نا ایہنوں۔
توں دس ویر تینوں۔
رات نوں میں ایہنوں اوہ گیٹ وے ਟਰਮੀਨਲ لاگوں پھڑ کے لیاؤندا رہیا۔
بھا جی، تھوڑا بہت تہانوں پتا فیر۔
تھوڑا بہتا ای، زیادہ نہیں آ۔
زیادہ نہیں گا بھا جی۔
جدوں تہاڈے بچے ستے ایہدے نال تے ایہہ کول اٹھیا نہیں جانا۔
نہیں، ایہہ روز ایس طرح کردا وا کہ کدی کدی؟
دس یار۔
روز نہیں بھا جی، زیادہ تر ہوندا جے ویک اینڈ۔
ہاں، ویک اینڈ تے کردا۔
اگلے دن چھٹی ہوندی نا۔
ہاں۔
ویک اینڈ تے اوترا توں کتے گھمن پھرن جاندا نا وا، اوترا تینوں نیند وچ کتھے، اپنا نیند وچ کتھے توں اٹھ کے جاندا نا وا۔
ہاں، ایداں ای، ایداں ای۔
بس ایہہ آ وی جے ساڈا منڈا گواچ گیا، نیند 'ਚ تردا پھردا کتے گانہہ نکل گیا۔
میری گارنٹی نہیں ہیگی اوہ۔
بھا جی، گارنٹی تہاڈی، تہاڈے نال 1000 'ਚ گل ختم ہو گئی آ۔
بھا جی، 2200 ਡਾਲਰ کاہدا لینا؟
ہاں، 2200 ਡਾਲਰ کاہدا لینا، دس؟ توں ہن ایہنوں سانبھنا وی آ، اپنے نیانیاں نال وی سونا تے کھانا پینا وی فل دینا۔
فیر بھا جی میں اک کم کر سکدا واں۔ ایہنوں میں رجاؤں گا، کھواؤں گا، پیاؤں گا، سارا کجھ کروں گا۔ ایہنوں پورا ڈھڈ بھر کے روٹی وی کھواؤں گا۔
بھا جی، میرے ولوں بنھ کے سووو، میرے ولوں بھاویں سارے ٹبر دیاں لتاں نال بنھ دیا کرو ایہنوں۔ ایہہ نہیں منڈا کسے پاسے جانا چاہیدا۔ ویکھو جی، 2200 تہانوں فرسٹ لاسٹ دینے ایسے چیز دا۔ اج توں منڈا ایہہ تہاڈا جے، ایہنوں جیہڑیاں بی بی بھاپے نوں 16 بیماریاں ای، 16 توں ودھ لگ گئیاں آ۔
اوہو۔
یار، میں 2200 ਡਾਲਰ بنھن نوں دینا اپنے۔
ہاں، ایہہ تسیں ہن ایہنوں سانبھو، ٹھیک اے؟
بھا جی، ایہنوں سمجھا دیو تے میں بنھنا ضرور جے۔
میں کہیا سمجھا تا، ایہنوں سانبھو ہن تسیں۔
تے بھا جی، ایہنوں اپنا دندل دُندل وی پیندی کہ نہیں؟ آپاں آپس وچ رہنا وا لمبے سمیں لئی، صحیح آ؟ تے فیر تے مینوں دس دے سچ سچ وی ایہہ جو بولن ڈیا اوہ سچ سچ اے نا، اس توں علاوہ تے نہیں تینوں کوئی بیماری ہیگی؟
نہیں نہیں، میں تہانوں دس دینا بھا جی، تہانوں پتا فیر تھوڑا بہتا اثر تے ہو ای جاندا، زیادہ نہیں گا بھا جی مینوں۔
نہیں، اوہ تے ٹھیک اے مندا، پر تینوں نیند وچ چلن دی عادت اے کلی؟
نیند وچ چلن دی عادت ہو گئی، جداں کسے ٹائم کلے بول لیا بندے نے، تہانوں پتا ڈپریشن چ بندہ ہووے، فیر کلا گل گُل کر لیندا تھوڑی۔
نہیں، گل کی اپنے منہ دے وچ ای کردا کہ یا اچی اچی رولا پاؤنا وا؟
بھا جی، تھوڑا جیہا اچی، تھوڑا جیہا۔
کنا کو؟
تھوڑا جیہا بھا جی۔
نہیں کتے
مطلب لاگے بیٹھا بندہ سن لے بس اونا کو۔
تے اوہدے بچے فیر مطلب آنڈھ گوانڈھ تک تے نہیں آواز جاؤ تیری؟
نہیں بھا جی، اینی وی نہیں آؤگی۔
تے جیہڑے ساڈے تھلے کرائے دار اوہناں تک تے نہیں جاؤگا؟ چھنک پیندی آ، اوہ تے نہیں پیندی کتے؟ تینوں پیندی چھنک؟
نہیں نہیں بھا جی، ایہہ تے بس زکام ہویا نا تاں کر کے۔
تے توں اکدم ایں کیتا وا۔
بھا جی، زکام اے۔
آ فیر کیتا ای۔
بھا جی، زکام اے۔ بھا ਜੀ زکام، زکام۔ موسم چینج ہویا نا، ویکھو۔
موسم نہیں، موسم تے بالکل صحیح اے، میں وی تیرے لاگے بیٹھا، میں کیوں نہیں ایں کیتا؟ آ ویکھ توں، آ وے، آ فیر کرن ڈیا وا۔ توں نکل جا بھراوا، میں تیرا فرسٹ اینڈ لاسٹ نہیں رہنا، مینوں تیری لوڑ نہیں، بھج جا۔
بھا جی، 2200 ਡਾਲਰ۔
2200 دتا کتھے توں؟
میں دؤں گا۔
آہ گل ای ہوئی آ۔
میں دؤں گا۔
او جا بھراوا، بھج جا، میرے لاگے نہ آئیں ہن۔ کتھے رہنا وا؟
تہاڈے کول۔ جی زبان کیتی تسیں بھا جی، 2200 ਡਾਲਰ میں کاہدا دینا تہانوں؟
یار زبان کیتی، پر اوہناں نال کیتی، تیرے نال تھوڑی کیتی سی میں۔
رکھنا تے مینوں ای سی نا۔
رکھنا تینوں، پر پیسے تے اوہنے دینے سی نا مینوں۔
میں دؤں گا تہانوں پیسے۔
کتھے تیرے کول پیسے ہیگے آ؟
میں دؤں گا، آؤ دینا میں، چلو اندر۔
جا ایویں اندر تینوں لے آ پہلاں میں۔ چل بھج ایتھوں۔
نہیں بھا جی، منیا کرو، میں تہانوں دؤں گا پیسے۔
ہے چچڑ وانگوں۔
ہفتہ رہ کے اس توں بعد پیسے آپاں کنٹینیو شروع کر لاں گے پر منتھ۔
یار ایہہ تے چچڑ وانگوں پچھے پے گیا وا۔ اوہ کدھر گیا تیرا بھاؤ جیہڑا نال آیا سی؟ اوہ گلوں گلاواں لاہ کے بھج گیا، تینوں میرے گل پا گیا یار، بھج جا یار۔
دوویں بھرا بھا جی، بھرا بھرا بن کے۔
اوہدا ایڈریس کی گھر دا؟
بھا جی، اوہدا آپاں بھرا بھرا بن کے۔